ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਚੱਲੇ ਆਂ ਪਟਿਆਲੇ ਤੋਂ ਅਨੰਦਪੁਰ ਸਾਹਿਬ ਨੂੰ। ਅਨੰਦਪੁਰ ਸਾਹਿਬ ਉਹ ਜਗ੍ਹਾ ਜਿੱਥੇ ਆਪਣੇ ਨਾਮ ਦੇ ਨਾਲ ਸਿੰਘ ਜੋੜਿਆ ਗਿਆ ਸੀ। ਆਓ ਆਪਾਂ ਚੱਲ ਕੇ ਪਹਿਲਾਂ ਰਸਤੇ ਦਾ ਆਨੰਦ ਲੈਂਦੇ ਜਾਵਾਂਗੇ, ਫਿਰ ਉਸ ਤੋਂ ਬਾਅਦ ਅੱਗੇ ਆਪਾਂ ਅਨੰਦਪੁਰ ਸਾਹਿਬ ਜਾ ਕੇ ਗੁਰੂ ਘਰਾਂ ਦੇ ਦਰਸ਼ਨ ਕਰਾਂਗੇ।
In 300 meters,
ਲਓ ਜੀ, ਹੁਣ ਆਪਾਂ ਪਟਿਆਲੇ ਤੋਂ ਲਗਭਗ 1:30 ਵਜੇ ਤੁਰ ਪਏ। ਆਪਾਂ ਤੁਰੇ ਕਿੱਥੇ ਨੂੰ ਆ? ਹੁਣ ਜਾ ਰਹੇ ਆ ਆਪਾਂ ਖਾਲਸੇ ਦੀ ਧਰਤੀ ਅਨੰਦਪੁਰ ਸਾਹਿਬ। ਤੇ ਹੁਣ ਤੁਸੀਂ ਸਾਹਮਣੇ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲਾ। ਪਟਿਆਲੇ ਤੋਂ ਹੁਣ ਆਪਾਂ ਸਰਹੰਦ ਰੋਡ ਰਾਹੀਂ ਅਨੰਦਪੁਰ ਸਾਹਿਬ ਨੂੰ ਜਾਵਾਂਗੇ।
SH8, Surrey, Patiala Road.
ਹੁਣ ਆਪਾਂ ਸਿੱਧਾ ਜਾ ਕੇ ਅਨੰਦਪੁਰ ਸਾਹਿਬ, ਉੱਥੇ ਫਿਰ ਦੇਖਦੇ ਹਾਂ, ਗੁਰੂ ਘਰ ਦੇ ਦਰਸ਼ਨ ਕਰਾਂਗੇ ਆਪਾਂ। ਤੇ ਅਨੰਦਪੁਰ ਸਾਹਿਬ ਦੀ ਧਰਤੀ ਉਹ ਧਰਤੀ ਹੈ ਜਿੱਥੇ ਸਾਡੇ ਨਾਮ ਦੇ ਨਾਲ ਸਿੰਘ ਲਾਇਆ ਸੀ। ਸਿੰਘ ਮਤਲਬ ਸ਼ੇਰ। ਗੁਰੂ ਸਾਹਿਬ ਨੇ ਸਿੰਘ ਲਾ ਕੇ ਸਾਨੂੰ ਖਾਲਸਾ ਪੰਥ ਦੀ ਸਾਜਨਾ ਕਰੀ ਸੀ ਉੱਥੇ। ਉੱਥੇ ਨੂੰ ਜਾ ਰਹੇ ਹਾਂ। ਬਾਕੀ ਚੱਲ ਕੇ ਆ ਦੇਖਦੇ ਹਾਂ ਰਸਤੇ ਦੇ ਨਜ਼ਾਰੇ। ਦੁਪਹਿਰਾ ਜਿਹਾ ਹੋਇਆ ਹੋਇਆ, ਪਰ ਮੌਸਮ ਫਿਰ ਵੀ ਫਰਕ ਹੈ ਅੱਗੇ ਨਾਲੋਂ।
ਉੱਥੇ ਤੁਹਾਨੂੰ ਜਾ ਕੇ ਪੰਜ ਕਿੱਲਿਆਂ ਦੇ ਵੀ ਦਰਸ਼ਨ ਕਰਵਾਵਾਂਗੇ। ਤੁਸੀਂ ਜਿਹੜੇ ਵੀ ਵੀਡੀਓ ਦੇਖ ਰਹੇ ਹੋ ਤਾਂ ਉਹ ਜਿਹਨੂੰ ਪਤਾ ਵੀ ਪੰਜ ਕਿੱਲੇ ਕਿਹੜੇ ਨੇ, ਜ਼ਰੂਰ ਕਮੈਂਟਾਂ ਦੇ ਵਿੱਚ ਦੱਸੋ। ਤੇ ਸਾਰੇ ਕਿੱਲਿਆਂ ਦਾ ਕੋਈ ਨਾ ਕੋਈ ਮਤਲਬ ਹੈ, ਕਿਸ ਗੱਲ ਲਈ ਉਹ ਕਿੱਲੇ ਬਣਾਏ ਗਏ ਨੇ। ਉਹ ਕਿੱਲੇ ਜ਼ਰੂਰ ਤੁਸੀਂ ਵੀ ਆਪਣੇ ਵਿਊ ਨੇ ਜਿਹੜੇ ਦਿਓ ਵੀ ਹਾਂ, ਉਹ ਕਿੱਲਿਆਂ ਦਾ ਕੀ ਮਤਲਬ ਹੈ। ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਜਾ ਕੇ ਤੁਹਾਨੂੰ ਦਰਸ਼ਨ ਕਰਵਾਉਨੇ ਆ ਤੇ ਕੋਸ਼ਿਸ਼ ਕਰਾਂਗੇ ਕੱਲੀ ਕੱਲੀ ਚੀਜ਼ ਨੂੰ ਦੱਸਣ ਦੀ। ਵੀਡੀਓ ਨੂੰ ਅੰਤ ਤੱਕ ਦੇਖਦੇ ਰਹੋ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਜਿਹੜੇ ਵੀਡੀਓ ਦੇਖ ਰਹੇ ਹੋ, ਜਰੂਰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਗੁਰੂ ਘਰਾਂ ਦੇ ਆਪਾਂ ਦਰਸ਼ਨ ਕਰੀਏ, ਤੁਸੀਂ ਵੀ ਨਾਲ ਨਾਲ ਕਰਦੇ ਰਹੋ।
ਸਰਹੰਦ 29 ਕਿਲੋਮੀਟਰ ਇੱਥੋਂ ਰਹਿ ਗਿਆ।
ਪਟਿਆਲੇ ਤੋਂ ਜਿਹੜਾ ਅਨੰਦਪੁਰ ਸਾਹਿਬ ਦਾ ਟਾਈਮ ਲੱਗਦਾ ਆਪਣਾ 2 ਘੰਟੇ 17 ਮਿੰਟ ਦਾ ਵੈਸੇ ਤਾਂ ਦਿਖਾ ਰਿਹਾ, ਬਾਕੀ ਟ੍ਰੈਫਿਕ ਦੇ ਹਿਸਾਬ ਨਾਲ ਕਿਵੇਂ ਰਹਿੰਦਾ ਏ ਇਹ ਉਹਦੇ ਮੁਤਾਬਕ ਹੈ ਨਾ ਪਤਾ ਚੱਲੂਗਾ ਵੀ ਹਾਂ ਆਪਾਂ ਕਿੰਨੇ ਟਾਈਮ ਦੇ ਵਿੱਚ ਪਹੁੰਚਦੇ ਹਾਂ। ਇਹ ਰੋਡ ਆਉਣ ਵਾਲੇ ਟਾਈਮ ਦੇ ਵਿੱਚ ਹੈ ਨਾ ਖੁੱਲ੍ਹੀ ਹੋ ਜੂਗੀ,
ਫੋਰ ਲਾਈਨ ਹੋ ਜਾਣੀ ਹੈ ਇਹ।
ਫੇਰ ਠੀਕ ਰਹੂ।
ਹਾਂ, ਫੇਰ ਪੋਸੀਬਿਲਿਟੀ ਹੈ ਵੀ ਇਹਦੇ ਗੱਭੇ ਵੀ ਆਉਣ ਲੱਗ ਜਾਣਗੇ, ਉਸ ਨਾਲ ਸਿੰਗਲ ਰੋਡ ਬਣ ਜੂਗੀ, ਵਧੀਆ ਰਹੂਗੀ ਇਹ।
ਚੱਲਦੀ ਵੈਸੇ ਬਹੁਤ ਆ ਇਹ ਹੈ ਨਾ, ਟ੍ਰੈਫਿਕ ਬਹੁਤ ਆ ਇਹ,
ਟ੍ਰੈਫਿਕ ਕਾਫੀ ਹੈਵੀ ਹੈ ਇਹਦੇ ਤੇ।
ਇੱਥੇ ਲੋਡ ਵੀ ਹੈਗੀ ਆ ਫੋਰ ਲਾਈਨ ਦੀ।
ਹੈਗੀ ਹੈ ਲੋਡ ਤਾਂ ਪੂਰੀ ਹੈ ਇਹਦੇ ਤੇ ਹੁਣ, ਕਿਉਂਕਿ ਚੰਡੀਗੜ੍ਹ ਕੰਨੀ ਨੂੰ ਵੀ ਪਟਿਆਲੇ ਤੋਂ ਲੋਕ ਇੱਧਰ ਦੀ ਜਾਂਦੇ ਨੇ, ਮੋਹਾਲੀ ਕੰਨੀ ਤਾਂ ਜਾਂਦੇ ਹੀ ਜਾਂਦੇ ਨੇ, ਅਨੰਦਪੁਰ ਸਾਹਿਬ, ਰੋਪੜ ਇੱਥੋਂ ਜਾਂਦੇ ਨੇ। ਗੁਰਦੁਆਰਾ ਸ੍ਰੀ ਤੋਖਾ ਸਾਹਿਬ,
ਜਿਹੜੇ ਲੋਕਾਂ ਨੇ ਜਾਂ ਵੀਡੀਓ ਦੇਖਣ ਵਾਲਿਆਂ ਨੇ ਜਿਨ੍ਹਾਂ ਨੇ ਨਹੀਂ ਦੇਖਿਆ, ਇਹ ਗੁਰੂ ਘਰ ਦੀ ਵੀ ਆਪਾਂ ਨੇ ਵੀਡੀਓ ਬਣਾ ਕੇ ਵਲੌਗ ਪਾਇਆ ਵੇ। ਸਾਡੀਆਂ ਪਿਛਲੀਆਂ ਵੀਡੀਓਜ਼ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਥੋਂ ਦਾ ਕੀ ਇਤਿਹਾਸ ਹੈ। ਆਪਣੀ ਪਿਛਲੀਆਂ ਵੀਡੀਓਜ਼ ਦੇ ਵਿੱਚ ਇਹ ਵੀ ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸ਼੍ਰੀ ਤੋਖਾ ਸਾਹਿਬ।
ਪ੍ਰਾਚੀਨ ਉਦਾਸੀਨ ਡੇਰਾ ਰੋੜੇਵਾਲ। ਇਹ ਰੋੜੇਵਾਲ ਸਾਹਿਬ ਨੂੰ ਜਾਂਦਾ ਇਹ ਰਸਤਾ।
ਆਹ ਤਾਂ ਕਾਫੀ ਨਾ ਪਰਾਲੀ ਦੇ ਉਹ ਬਣਾ ਕੇ ਬੰਡਲ ਜੇ ਰੱਖਤੇ।
ਹਾਂ, ਇਹ ਹੁਣ ਅਸਲ 'ਚ ਪਿੱਛੇ ਜਿਹੜੀ ਉਹ ਹੋਈ ਸੀ ਵੀ ਜਿਹੜੀ ਵੀ ਕੋਈ ਫਸਲ ਹੈ ਉਹਦੀ ਇਹ ਕਹਿੰਦੇ ਨੇ ਵੀ ਐਂ ਬੰਡਲ ਬਣਾ ਕੇ ਦੇ ਦਿਓ ਸਾਨੂੰ। ਕਈ ਕੰਪਨੀਆਂ ਇਹ ਕੰਮ ਕਰ ਰਹੀਆਂ ਨੇ।
ਆਹ ਅਲਕਾਜ਼ਾਰ ਵੈਸੇ ਲੁੱਕ ਬਹੁਤ ਵਧੀਆ ਇਹਦੀ ਹੈ ਨਾ।
ਆਲੇ ਦੁਆਲੇ ਦੇਖੋ, ਹਰੇ ਵਾਈ ਹਰੇ ਵਾਈ ਹੋਈ ਪਈ ਹੈ।
ਇਹ ਜਿਹੜਾ ਮੀਂਹ ਦਾ ਪਾਣੀ ਹੁੰਦਾ ਨਾ, ਇਹ ਸਾਰੀ ਬਨਸਪਤੀ ਨੂੰ ਘਿਓ ਵਾਂਗ ਲੱਗਦਾ, ਦੇਸੀ ਘਿਓ ਵਾਂਗ।
ਹੂੰ ਹੂੰ
ਇਸ ਲਈ ਹਰਿਆਵਲ ਹੈ ਜਿਹੜੀ, ਇਹ ਕੁਦਰਤੀ ਹੈ, ਇਹ ਮੌਸਮ 'ਚ ਹੋਣੀ।
ਅਨੰਦਪੁਰ ਕੇਸੋ ਪਿੰਡ।
ਰੋਡ ਵੀ ਸਾਫ਼ ਜੀ ਨਹੀਂ ਹੈਗੀ, ਚਲੋ ਟ੍ਰੈਫਿਕ ਤਾਂ ਜਿਹੜਾ ਹੈਗਾ ਠੀਕ ਹੈ। ਇਹ ਰੋਡ ਦੇ ਉੱਪਰ ਗੁਰੂ ਘਰ ਤਾਂ ਬਹੁਤ ਨੇ। ਪਿੱਛੇ ਵੀ ਨਾਨਕਸਰ ਗੁਰਦੁਆਰਾ ਸਾਹਿਬ ਵਧੀਆ ਬਿਲਡ ਉਹ ਬਣਾ ਰਹੇ ਨੇ।
ਜਖਵਾਲੀ, ਇਹ ਵੀ ਆਪਾਂ ਮੈਨੂੰ ਲੱਗਦਾ ਆ ਕੇ ਗਏ ਹੋਏ ਆਪਾਂ ਜਖਵਾਲੀ ਵੀ।
ਹਾਂਜੀ ਹਾਂ।
ਇੱਥੇ ਗੁਰੂ ਘਰ ਦੇ ਵਿੱਚ ਪਹਿਲਾਂ ਦਰਸ਼ਨ ਕਰਕੇ ਗਏ ਸੀ।
ਨੌ ਲੱਖਾ ਪਿੰਡ ਦੇ ਕੋਲੋਂ ਲੰਘੇ ਆ, ਲੈਫਟ ਸਾਈਡ ਖੱਬੇ ਪਾਸੇ ਨੌ ਲੱਖਾ ਪਿੰਡ ਹੈ। ਇੱਥੇ ਦੀ ਵੀ ਆਪਾਂ ਨੇ ਵੀਡੀਓ ਬਣਾ ਕੇ ਪਾਈ ਵੀ ਹੈ, ਨੌ ਲੱਖਾ ਪਿੰਡ ਕਿਉਂ ਕਿਹਾ ਜਾਂਦਾ ਹੈ। ਇਹ ਵੀ ਆਪਣੇ ਪਿਛਲੇ ਵਲੌਗਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੱਥੋਂ ਦਾ ਇਤਿਹਾਸ ਹੈ ਜਿਹੜਾ।
ਇਹ ਮੈਨੂੰ ਲੱਗਦਾ ਲੱਖੀ ਸਾਹਿਬ ਬੰਜਾਰੇ ਦੇ ਨਾਂ ਦੇ ਨਾਲ ਸੰਬੰਧਿਤ ਹੈ ਇੱਥੇ ਦਾ ਇਤਿਹਾਸ ਹੈ ਜਿਹੜਾ
ਹਾਂਜੀ ਹਾਂ, ਗੁਰੂ ਤੇਗ ਬਹਾਦਰ ਜੀ ਦਾ
ਗੁਰੂ ਤੇਗ ਬਹਾਦਰ ਜੀ ਦਾ।
ਚਰਨ ਛੋਹ ਪ੍ਰਾਪਤ ਹੈ ਨਾ ਇਹ ਗੁਰਦੁਆਰਾ ਸਾਹਿਬ। ਅੱਜ ਵੀ ਆਪਾਂ ਉਹਨਾਂ ਦੀ ਉਹ ਧਰਤੀ ਤੇ ਜਾ ਰਹੇ ਹਾਂ।
ਮੋਰਿੰਡਾ ਹੈਗਾ 25 ਕਿਲੋਮੀਟਰ। ਅੱਜ ਦੀ ਆਪਾਂ ਇਸ ਵੀਡੀਓ ਦਾ ਸਮਾਪਤੀ ਹੈ ਜਿਹੜੀ ਪਹਿਲਾਂ ਇੱਥੇ ਫਤਿਹਗੜ੍ਹ ਸਾਹਿਬ ਕਰ ਦਾਂਗੇ ਅੱਜ ਦੇ ਬਲੌਗ ਦਾ, ਕਿਉਂਕਿ ਇੱਥੇ ਕੁਝ ਗੁਰੂ ਘਰਾਂ ਦੇ ਦਰਸ਼ਨ ਨੇ ਜਿਹੜੇ ਉਹ ਆਪਾਂ ਕਰ ਲਏ ਪਹਿਲਾਂ, ਠੀਕ ਹੈ, ਆਪਣੀ ਪਿਛਲੀ ਵੀਡੀਓ ਦੇ ਵਿੱਚ। ਬਾਕੀ ਅੱਗੇ ਹੈ ਜਿਹੜਾ ਇਸ ਤੋਂ ਅੱਗੇ ਚੱਲਦੇ ਹਾਂ। ਬਾਕੀ ਉਹ ਪਿਛਲੇ ਜਿਹੜੇ ਵਲੌਗ ਨੇ ਉਹਨਾਂ ਵਿੱਚੋਂ ਤੁਸੀਂ ਦੇਖ ਸਕਦੇ ਹੋ। ਆਊਗਾ।
In 400 meters, turn left to stay on Sirhind, Morinda Road.
ਸਾਹਮਣੇ ਬਹੁਤ ਸੋਹਣੀ ਮੂਰਤ ਹੈ ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਬਣਾਈ ਹੋਈ ਹੈ, ਜਿੱਥੋਂ ਆਪਾਂ ਨੇ ਖੱਬੇ ਪਾਸੇ ਨੂੰ ਮੁੜ ਜਾਣਾ ਹੈ ਇੱਥੋਂ।
Turn left to stay on Sirhind, Morinda Road.
ਸੱਜੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਹੈ ਜੇ ਆਪਾਂ ਸੱਜੇ ਪਾਸੇ ਨੂੰ ਜਾਂਦੇ ਹਾਂ।
Continue for 22 kilometers.
ਪਹਿਲਾਂ ਵਾਲੇ ਬਲੌਗ ਦੇ ਵਿੱਚ ਆਪਾਂ ਅਗਲੇ ਜਿਹੜੇ ਗੁਰਦੁਆਰਾ ਸਾਹਿਬ ਆ ਰਹੇ ਨੇ ਇਹਨਾਂ ਦੇ ਦਰਸ਼ਨ ਕਰਵਾਏ ਸੀ।
ਇਹ ਸੱਜੇ ਪਾਸੇ ਛੇਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਸਾਹਿਬ ਚਰਨ ਛੋਹ ਪ੍ਰਾਪਤ ਹਰਗੋਬਿੰਦ ਸਿੰਘ ਜੀ ਦਾ, ਤੇ ਸਾਹਮਣੇ ਗੁਰੂ ਘਰ ਹੈ ਜਿਹੜਾ ਸ਼ੀਸ਼ਗੰਜ ਸਾਹਿਬ। ਇਹ ਸ਼ੀਸ਼ਗੰਜ ਸਾਹਿਬ ਦੇ ਵੀ ਪਹਿਲਾਂ ਆਪਾਂ ਦਰਸ਼ਨ ਕਰਵਾਏ ਸੀ ਉਹਨੇ ਹਾਲੇ।
ਸਾਰਾ ਇਤਿਹਾਸ ਉਸ ਬਲੌਗ ਦੇ ਵਿੱਚ ਦੱਸਿਆ ਗਿਆ ਹੈ ਗੁਰੂ ਘਰ ਦਾ। ਤਾਂ ਜਿਹੜੇ ਵੀਰਾਂ ਭੈਣਾਂ ਨੇ ਨਹੀਂ ਦੇਖਿਆ, ਜੁੜੇ ਹੋਏ ਨੇ ਆਪਣੇ ਨਾਲ, ਤਾਂ ਉਹ ਜ਼ਰੂਰ ਦੇਖਿਓ। ਇੱਥੋਂ ਦਾ ਕਣ ਕਣ ਹੈ ਜਿਹੜਾ, ਉਹ ਹਰ ਇੱਕ ਉਹਦੇ ਵਿੱਚ ਨਾ ਕੁਛ ਨਾ ਕੁਛ ਪਰਮਾਤਮਾ ਦੇ ਨਾਲ ਜੋੜਦਾ ਹੈ, ਮਤਲਬ ਹੈ ਨਾ। ਇੰਨੀਆਂ ਸ਼ਹੀਦੀਆਂ ਨੇ ਦਿੱਤੀਆਂ ਹੋਈਆਂ। ਸਭ ਤੋਂ ਵੱਡੀ ਗੱਲ ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਨੇ ਕੋਈ ਲਾਲਚ ਨਹੀਂ।
ਇਹ ਸੱਜੇ ਪਾਸੇ ਆਪਾਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਠੰਡਾ ਬੁਰਜ ਤੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਅਸਥਾਨ। ਇੱਥੇ ਇਹਨੂੰ ਆਪਾਂ ਵੀਡੀਓ ਨੂੰ ਇੱਥੇ ਹੀ ਹੈ ਜਿਹੜਾ ਉਹ ਸਮਾਪਤ ਕਰਦੇ ਹਾਂ। ਬਾਬਾ ਮੋਤੀ ਰਾਮ ਮਹਿਰਾ ਜੀ ਦਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ।